ਹਲੇ ਨਹੀਂ ਮਰਦੀ, ਹਲੇ ਨਹੀਂ ਮਰਦੀ ਮੈਂ। ਜੇ ਮੈਂ ਮਰ ਗਈ, ਪੰਜ ਲੱਖ ਕੌਣ ਸਾਂਭੂ? ਮੈਂ ਤੁਸੀਂ ਤਾਂ ਸਾਰਾ ਦਾਰੂ ਚ ਰੋੜ ਦੇਣਾ। ਮੈਂ ਨਹੀਂ ਮਰਦੀ, ਮੈਂ ਮਰਨਾ ਨਹੀਂ, ਮੈਂ ਨਹੀਂ ਮਰਨਾ।
ਓਏ ਤੂੰ ਮਰ ਜਾ।
ਹਾਏ ਹਾਏ ਵੇ, ਮੇਰਾ ਢਿੱਡ ਦਰਦ ਹੁੰਦਾ।
ਆਏ ਓਏ, ਓ ਬਾਪੂ, ਓ ਬਾਪੂ, ਓਏ ਤੂੰ ਆ ਕਰ, ਓਏ ਮੇਰੇ ਵਾਸਤੇ ਦੂਜੀ ਦਾ ਇੰਤਜ਼ਾਮ ਕਰ ਦੇ।
ਮੈਂ ਕੀ ਕਰਾਂ?
ਏਥੇ ਵਾ ਬੇਬੇ ਹੋਈ ਬੇਵਾ, ਕੀਤੀ ਬਾਪੂ ਦੀ ਨਾ ਰੱਜ ਕੇ ਸੇਵਾ, ਯਤੀਮ ਬਣਾਉਣ ਵਾਲਿਆ, ਓਏ ਕੱਲਾ ਛੱਡ ਜਾਣ ਵਾਲਿਆ ਨਚਾਰਾ।
ਨਾਲੇ ਗੱਲ ਸੁਣ ਭਾਬੀ, ਜੇ ਕੋਈ ਜਵਾਕ ਜਿੱਦ ਕਰੂਗਾ ਉਹਨੂੰ ਪਿਆਰ ਨਾਲ ਸਮਝਾਉਣਾ ਵੀ ਬੇਟਾ ਐਸੇ ਨਹੀਂ ਕਰਤੇ, ਮੈਂ ਪਾਪਾ ਕੋ ਬਤਾਉਂਗੀ, ਨੌਟੀ ਬॉय, ਸ਼ਰਾਰਤੀ ਮੁੰਡਾ।
ਹਾਂ, ਅੱਛਾ। ਉਹ ਮੈਂ ਨਹੀਂ ਪਾਪੇ ਪੂਪੇ ਦਾ ਸਿਆਪਾ ਪਾਉਂਦੀ, ਮੈਂ ਤਾਂ ਆਪੇ ਜਵਾਕਾਂ ਨੂੰ ਦੇਖ ਲੂੰਗੀ ਜੋ ਵੀ ਹੋਊਗੀ ਗੱਲਬਾਤ। ਹਾਂ,
ਉਹ ਜੇ ਬਾਪੂ ਸਾਨੂੰ ਪਤਾ ਹੁੰਦਾ ਨਾ ਵੀ ਸਾਡਾ ਬਾਪੂ ਆਇਆ ਆਇਆ, ਅਸੀਂ ਤੇਰੇ ਜੰਮਦੀ ਨਾ। ਕਿੱਥੋਂ ਧਰੇ ਪੈਤੀ ਇਹ ਸਾਡੀ ਜ਼ਿੰਦਗੀ 'ਚ, ਜੰਮ ਕੇ ਧਰਤੇ।
ਹੁਣ ਨਹੀਂ ਬਚਦੀ। ਹਾਏ ਵੇ, ਮੈਂ ਮੈਂ ਹੁਣ ਤਾਂ ਮੈਂ ਚਾਅ ਵੀ ਪੂਰੇ ਨਹੀਂ ਕੀਤੇ, ਗਹਿਣੇ ਕੱਪੜੇ ਨਹੀਂ ਪਾਏ, ਨਵਾਂ ਸੂਟ ਨਹੀਂ ਸਵਾਇਆ, ਝਾਂਜਰਾਂ ਪਾ ਕੇ ਗਲੀਆਂ 'ਚ ਨੱਚੀ ਨਹੀਂ, ਮੈਂ ਗੁਆਂਢਣਾਂ ਨੂੰ ਵੀ ਨਹੀਂ ਜਲਾਇਆ ਮੈਂ ਤਾਂ। ਹਾਏ ਵੇ, ਮੈਂ ਨਹੀਂ ਬਚਦੀ। ਆਏ।
ਜਿਸ ਤਰ੍ਹਾਂ ਅਨਿਲ ਕਪੂਰ ਨੇ ਫਿਲਮਾਂ ਦੇ ਵਿੱਚ ਬਹੁਤ ਵੱਡਾ ਅਮੀਰ ਆਦਮੀ ਹੁੰਦਾ, ਉਹ ਜੂਹੀ ਚਾਵਲਾ ਨੂੰ ਕਹਿੰਦਾ, डार्लिंग मैं कुछ दिनों के लिए बाहर जा रहा हूं, भगवान ना करे मुझे रास्ते में कुछ ऐसी वैसी बात हो जाए।
ਹਾਂ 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 ਅੱਛਾ,
ਉਹਦੇ ਮੂੰਹ ਤੇ ਹੱਥ ਰੱਖ ਲੈਂਦੀ ਆ, नहीं स्वामी ऐसे मत कहो, आपकी आई मुझे आ जाए। ਤੂੰ ਇਸ ਤਰ੍ਹਾਂ ਤੂੰ ਮੈਨੂੰ ਕਹਿਣਾ ਜਦੋਂ ਮੈਂ ਜਾਊਂਗਾ।
ਮਿਰਜ਼ਾ ਗਾਉਣਾ ਬੜਾ ਔਖਾ ਹੈ ਬਾਈ। ਉਹਨਾਂ ਮਿਰਜ਼ਾ ਮਰਨ ਵੇਲੇ ਔਖਾ ਨਹੀਂ ਹੋਇਆ ਜਿੰਨਾ ਗਾਉਣ ਵਾਲੇ ਨੂੰ ਔਖਾ ਕਰਦਾ ਹੈ।
ਨੀ ਹੋਸ਼ ਕਰ, ਵਿਛੋੜੇ ਨਾ ਪਾ ਦੀ, ਮੈਂ ਮਰ ਜੂ, ਮੈਂ ਰੰਡਾ ਕਿਵੇਂ ਗੁਜ਼ਾਰੂੰਗਾ ਦਿਨ।
ਕੋਈ ਨਹੀਂ।
ਲੱਛੋ ਜੀ, ਮੈਂ ਕੁਝ ਦਿਨਾਂ ਵਾਸਤੇ ਬਠਿੰਡੇ ਜਾ ਰਿਹਾ, ਰੱਬ ਨਾ ਕਰੇ ਰਸਤੇ ਦੇ ਵਿੱਚ ਮੈਨੂੰ ਕੋਈ ਐਸੀ ਵੈਸੀ ਗੱਲ ਹੋ ਜਾਏ ਤੇ ਤੂੰ
ਉਹ ਤੂੰ ਜੂਹੀ ਚਾਵਲਾ ਬਣ ਭਾਬੀ, ਬੋਲ ਡਾਇਲੌਗ ਬੋਲ।
ਕੁਛ ਨਹੀਂ ਹੁੰਦਾ ਤੈਨੂੰ, ਇਹ ਨਹੀਂ ਮਰਦਾ ਹੈਗਾ, ਇਹ ਤਾਂ ਦਸ ਬੰਦਿਆਂ ਨੂੰ ਨਾਲ ਲੈ ਕੇ ਮਰੂ।
ਮੈਂ ਤੇਰੀ ਗੁੱਸਾ ਫੇਰ ਦੂੰ, ਮੈਂ ਤੇਰੀਆਂ ਮਾਰੂ ਤੇਰੇ ਮੁੱਕੀ ਟੱਡ ਪਾੜ ਦੂੰ ਸਾਲੀ ਦਾ ਮੈਂ ਸਾਲੀ ਚੜੇਲ।
ਉਹ ਮੈਂ ਮੈਂ ਤਾਂ ਨਹੀਂ ਬੋਲੀ ਜਾਂਦੀ ਇਹੋ ਜਿਹੀ ਗੱਲਾਂ, ਮੈਂ ਨਹੀਂ ਮਰਦੀ ਮੁਰਦੀ, ਮੈਂ ਨਹੀਂ ਮਰਦੀ।
ਤੂੰ ਇੰਨਾ ਕਮਜ਼ੋਰ ਸੀ
ਮੈਂ ਤਾਂ ਬਹੁਤ ਕਮਜ਼ੋਰ ਸੀ ਪੁੱਤ, ਸਗੋਂ ਜਦੋਂ ਪੁੱਤ ਮੈਂ ਪੈਦਾ ਹੋਇਆ, ਉੱਤੋਂ ਪੁਲਿਸ ਵਾਲਿਆਂ ਨੇ ਛਾਪਾ ਮਾਰਤਾ।
ਨਾ? ਛਾਪਾ ਕਿਉਂ ਬਾਪੂ?
ਓਏ ਕਿਸੇ ਨੇ ਕੰਜਰ ਦੇ ਨੇ ਝੂਠੀ ਖਬਰ ਫੈਲਾਤੀ ਬਈ ਮਰਾਸੀਆਂ ਘਰੇ ਬੰਬ ਹੋ ਗਿਆ।
ਉਹ ਤੈਨੂੰ ਦੋ ਮਿੰਟ ਚ ਛੱਡ ਕੇ ਪੰਜ ਲੱਖ ਦੀਆਂ ਪੰਜਾਹ ਤੀਵੀਆਂ ਆ ਜਾਣਗੀਆਂ।
ਆ ਦੇਖ ਲੈ, ਆ ਦੇਖ ਲੈ,
ਓਏ ਤੁਸੀਂ ਲੜੋ ਨਾ, ਕਿਉਂ ਰੌਲਾ ਪਾਇਆ, ਲੜਨ ਬਹਿ ਜਾਂਦੇ ਹੋ। ਓਏ ਤੁਸੀਂ ਕੋਈ ਬੰਦਾ ਲੱਭੋ ਭ੍ਰਿਸ਼ਟ, ਉਹਨੂੰ ਆਪਾਂ ਫੜਾਈਏ ਪੰਜ ਲੱਖ ਆਪਣੇ ਘਰੇ ਲਿਆਈਏ।
ਆਹੀ ਤਾਂ ਮੈਂ ਕਹਿੰਦੀ ਆ ਇਹਨੂੰ, ਉਹ ਸੁਣਦਾ ਨਹੀਂ ਹੈਗਾ। ਹਾਂ।
ਭਾਬੀ ਮੈਂ ਡਾਕਟਰ ਨੂੰ ਲਿਆਉਣਾ, ਤੂੰ ਧੋਖਾ ਨਾ ਦੇ ਜੀ ਭਾਬੀ, ਤੂੰ ਮੇਰੀ ਮਾਵਾਂ ਵਰਗੀ ਭਾਬੀ ਆ। ਭਾਬੀ ਧੋਖਾ ਨਾ ਦੇ ਜੀ, ਸਰੀਰ ਨਾ ਛੱਡ ਜੀ ਭਾਬੀ, ਮੈਂ ਹੁਣੇ ਜਾਨਾ ਆ। ਭਾਬੀ ਤੈਨੂੰ ਰੱਬ ਦਾ ਵਾਸਤਾ, ਸਰੀਰ ਨਾ ਛੱਡ ਜੀ ਭਾਬੀ, ਮੈਂ ਹੁਣੇ ਜਾਨਾ।